ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਆਪਾਂ ਟੇਕ ਰਹੇ ਹਾਂ ਮੱਥਾ ਝੰਡਾ ਸਾਹਿਬ ਤੇ ਦਰਬਾਰ ਦੇਹਰਾਦੂਨ। ਤੇ ਸਾਰਿਆਂ ਨੂੰ ਪਤਾ ਹੀ ਆਪਾਂ ਆਏ ਹੋਏ ਆ ਇੱਥੇ। ਤੇ ਪਹਿਲੀ ਵੀਡੀਓ ਆਪਾਂ ਨੇ ਪਾਈ ਸੀਗੀ, ਇਹ ਹੈਗਾ ਸਾਡਾ ਦੂਜਾ ਦਿਨ। ਸਵੇਰ ਸਵੇਰ ਦਾ ਟਾਈਮ ਹੈ, ਤਕਰੀਬਨ 6:30 ਦਾ। ਸਵੇਰੇ ਸਵੇਰੇ ਆਪਾਂ ਮੱਥਾ ਟੇਕ ਰਹੇ ਹਾਂ ਨਹਾ ਧੋ ਕੇ, ਤੇ ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਮੱਥਾ ਟੇਕਾਂਗੇ ਦੋ ਤਿੰਨ ਥਾਵਾਂ 'ਤੇ। ਤੇ ਉੱਧਰ ਆਰਤੀ ਦਾ ਟਾਈਮ ਵੀ ਹੋ ਰਿਹਾ ਤੇ ਅਸੀਂ ਉੱਥੇ ਵੀ ਜਾਣਾ। ਤੇ ਅੱਜ ਪੈਣਾ ਹੈ ਬਾਬਾ ਰਾਮ ਰਾਏ ਜੀ ਦਾ ਸ਼ਰਾਧ, ਬਰਸੀ ਉਹਨਾਂ ਦੀ। ਆਪਾਂ ਇਸ ਲਈ ਆਏ, ਆਪਾਂ ਹਰ ਸਾਲ ਆਉਂਦੇ ਆ, ਸਾਡੇ ਪਿੰਡ ਦੀਆਂ ਬਹੁਤ ਸੰਗਤਾਂ ਆਉਂਦੀਆਂ ਇੱਥੇ। ਤੇ ਇਹ ਹੈਗੀ ਉਹਨਾਂ ਦਸਾਂ ਮਹੰਤਾਂ ਜੀ ਦੀ ਫੋਟੋ, ਜਿਨ੍ਹਾਂ ਨੇ ਬਾਬਾ ਰਾਮ ਰਾਏ ਜੀ ਤੋਂ ਬਾਅਦ ਇਹ ਗੱਦੀ ਸੰਭਾਲਦੇ ਆਏ ਆ। ਇਹ ਦਸਾਂ ਮਹੰਤਾਂ ਦੀਆਂ ਫੋਟੋਆਂ ਹੈ ਤੇ ਤੁਹਾਨੂੰ ਇਹਨਾਂ ਦੀ ਹਿਸਟਰੀ ਬਾਰੇ ਵੀ ਦੱਸਾਂਗੇ ਪੂਰੀ। ਉਹਦੇ ਲਈ ਅਸੀਂ ਅਲੱਗ ਵਲੋਗ ਬਣਾਵਾਂਗੇ, ਕਿਉਂਕਿ ਇਹ ਵਲੋਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ। ਤੇ ਉਹ ਥਾਂ ਹੈ ਜਿੱਥੇ ਬਾਬਾ ਦਸਵੇਂ ਮਹੰਤ ਬਾਬਾ ਚਰਨ ਦਾਸ ਜੀ ਇੱਥੇ ਬੈਠ ਕੇ ਪਾਠ ਕਰਿਆ ਕਰਦੇ ਸੀਗੇ। ਇਹ ਉਹਨਾਂ ਦੀ ਜਗ੍ਹਾ ਇੱਥੇ। ਤੇ ਇਹ ਬਾਬਾ ਰਾਮ ਰਾਏ ਜੀ ਦੀ ਬਾਲ ਅਵਸਥਾ ਵਿੱਚ ਫੋਟੋ, ਤੇ ਇੱਥੇ ਬਾਬਾ ਸ਼੍ਰੀ ਚੰਦ ਜੀ ਦੀ ਵੀ ਜਗ੍ਹਾ ਬਣੀ ਹੋਈ ਹੈ। ਉਸ ਤੋਂ ਬਾਅਦ ਆਪਾਂ ਜਾ ਰਹੇ ਦਰਬਾਰ ਸਾਹਿਬ ਮੱਥਾ ਟੇਕਣ। ਉੱਧਰ ਆਰਤੀ ਦਾ ਟਾਈਮ ਹੋ ਗਿਆ, ਆਰਤੀ ਹੋ ਵੀ ਰਹੀ ਹੈ। ਪੂਰੇ 7 ਵਜੇ ਇੱਥੇ ਆਰਤੀ ਸ਼ੁਰੂ ਹੋ ਜਾਂਦੀ ਹੈ, ਇਸ ਲਈ ਆਪਾਂ ਆਰਤੀ ਤੋਂ ਬਾਅਦ ਬਾਕੀ ਦਾ ਬਲੌਗ ਤੁਹਾਨੂੰ ਬਣਾ ਕੇ ਬੋਲ ਕੇ ਦੱਸਾਂਗੇ ਪੂਰਾ। ਪਹਿਲਾਂ ਆਪਾਂ ਚਲੋ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ, ਉਸ ਤੋਂ ਬਾਅਦ ਤੁਹਾਡੇ ਨਾਲ ਕੰਟੀਨਿਊ ਇਸ ਵਲੋਗ 'ਚ ਬਣੇ ਰਵਾਂਗੇ। ਤੇ ਤੁਸੀਂ ਵੀ ਇਸ ਵਲੋਗ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਤੁਹਾਨੂੰ ਇਸ ਵਿੱਚ ਹੋਰ ਵੀ ਬਹੁਤ ਸਾਰੀਆਂ ਇਨਫੋਰਮੇਸ਼ਨ ਤੁਹਾਨੂੰ ਦੇਵਾਂਗੇ ਤੇ ਇੱਥੇ ਦੀ ਹਿਸਟਰੀ ਕੀ ਹੈ। ਚਲੋ ਪਹਿਲਾਂ ਆਪਾਂ ਟੇਕਦੇ ਹਾਂ ਦਰਬਾਰ ਸਾਹਿਬ 'ਚ ਮੱਥਾ, ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਦਰਬਾਰ ਸਾਹਿਬ ਤੋਂ ਆਪਾਂ ਆ ਗਏ ਬਾਹਰ। ਜਿੱਦਾਂ ਹੀ ਆਰਤੀ ਖਤਮ ਹੋਈ, ਉੱਦਾਂ ਹੀ ਮੀਂਹ ਸ਼ੁਰੂ ਹੋ ਗਿਆ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ ਤੇ ਸਾਰੇ ਪਾਸੇ ਆਪਣੇ ਪੰਜਾਬ ਦਾ ਵੈਸੇ ਸਾਰੇ ਪਾਸੇ ਬਹੁਤ ਬੁਰਾ ਹਾਲ ਹੈ ਹੜ੍ਹਾਂ ਨਾਲ। ਉੱਧਰ ਵੀ ਉੱਤਰਾਖੰਡ ਸਾਈਡ ਵੀ ਬਹੁਤ ਜ਼ਿਆਦਾ ਮੀਂਹ ਪਿਆ ਸੀਗਾ। ਆਪਾਂ ਨੇ ਫਿਰ ਇੱਥੇ ਆ ਕੇ ਬੈਠ ਗਏ ਆਪਣੀ ਸੰਗਤ ਵਿੱਚ। ਸਾਡੇ ਪਿੰਡ ਤੋਂ ਬਹੁਤ ਜ਼ਿਆਦਾ ਸੰਗਤ ਆਈ ਹੋਈ ਸੀਗੀ। ਇੱਥੇ ਆਪਾਂ ਚਾਹ ਪਾਣੀ ਪੀ ਰਹੇ ਹਾਂ ਆਰਤੀ ਤੋਂ ਆ ਕੇ, ਤੇ ਇੱਧਰ ਲੱਗੇ ਹੋਏ ਸਾਰੇ ਚਾਹ ਪਕੌੜੇ ਵੀ ਖਾਣ ਨਾਲ। ਬਾਰਿਸ਼ ਕਰਕੇ ਲੰਗਰ 'ਚ ਗਏ ਨਹੀਂ, ਆਪਾਂ ਨੇ ਇੱਥੇ ਹੀ ਮੰਗਾ ਲਏ ਸਾਰੇ ਨੇ, ਇੱਕ ਜਗ੍ਹਾ ਲਿਆ ਕੇ ਇੱਥੇ ਸਾਰੇ ਖਾਣ ਬੈਠ ਗਏ। ਫਿਰ ਸਾਰੇ ਵੀਡੀਓ ਦਾ ਕਰ ਲਏ ਇੰਜੋਏ ਕਿ ਸਾਡੀ ਵੀਡੀਓ ਬਣਾਓ, ਸਾਡੀ ਵੀਡੀਓ ਬਣਾਓ।
ਉਹ ਜੋੜਾ ਕਰ
ਚਲੋ ਸਾਰੀ ਸੰਗਤ ਦੀ ਵੀਡੀਓ ਬਣਾ ਲਈ ਆਪਾਂ ਨੇ। ਇੱਧਰ ਮੰਮੀ ਜਾ ਕੇ ਬੈਠ ਕੇ ਸਾਹਮਣੇ ਟੇਬਲ ਤੇ, ਉਹਨਾਂ ਤੇ ਗੋਡਿਆਂ ਕਰਕੇ ਬੈਠ ਨਹੀਂ ਹੁੰਦਾ ਨੀਚੇ। ਤੇ ਦੂਜੀ ਸਾਈਡ ਮਹੰਤ ਦਵਿੰਦਰ ਦਾਸ ਜੀ ਵੀ ਆ ਰਹੇ ਨੇ। ਤੇ ਤੁਹਾਨੂੰ ਦੇਖੋ ਮਹਿਲ ਕਿੰਨਾ ਵਧੀਆ ਬਣਿਆ ਹੋਇਆ, ਦਰਬਾਰ ਸਾਹਿਬ, ਸੋਰੀ ਮਹਿਲ ਨਹੀਂ, ਇਹ ਦਰਬਾਰ ਸਾਹਿਬ ਆ ਸਾਰਾ।
ਤੇ ਇੱਧਰ ਮਹੰਤ ਦਵਿੰਦਰ ਦਾਸ ਜੀ ਆ ਰਹੇ ਨੇ, ਉਹਨਾਂ ਨੇ ਹਵਨ ਦੇ ਵਿੱਚ ਬੈਠਣਾ ਹੈ, ਸ਼ਰਾਧ ਪਾਉਣਾ। ਤੇ ਇੱਥੇ ਪਹਿਲਾਂ ਉਹ ਸਾਰੀ ਜਗ੍ਹਾ 'ਤੇ ਮੱਥਾ ਟੇਕ ਕੇ ਆਉਂਦੇ ਨੇ ਜਿੱਥੇ ਜਿੱਥੇ ਪਹਿਲੇ ਮਹੰਤ ਜੀ, ਪਹਿਲੇ 10 ਮਹੰਤ ਜੀ ਇੱਥੇ ਬੈਠ ਕੇ ਪਾਠ ਕਰਿਆ ਕਰਦੇ ਸੀਗੇ ਤੇ ਰਹਿੰਦੇ ਹੁੰਦੇ ਸੀਗੇ। ਉਹ ਪਹਿਲਾਂ ਸਾਰੀਆਂ ਥਾਵਾਂ 'ਤੇ ਮੱਥਾ ਟੇਕ ਕੇ ਫਿਰ ਜਾ ਕੇ ਉਹ ਹਵਨ ਵਿੱਚ ਬੈਠਣਗੇ। ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ ਮਹੰਤ ਦਵਿੰਦਰ ਦਾਸ ਜੀ ਦੇ। ਇਹ ਦੇਖੋ, ਉਹਨਾਂ ਦੇ ਨਾਲ ਸਿਕਿਉਰਿਟੀ ਬਹੁਤ ਜ਼ਿਆਦਾ ਹੁੰਦੀ ਹੈ। ਸਾਈਡ ਸਾਈਡ ਨੂੰ ਆ ਰਹੇ। ਤੇ ਹੁਣ ਦੂਜੀ ਸਾਈਡ ਹਵਨ ਪੈਣਾ ਹੋ ਗਿਆ ਸ਼ੁਰੂ। ਇੱਥੇ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੋ ਗਿਆ। ਹਵਨ ਦੇ ਟਾਈਮ ਪਹਿਲਾਂ ਬਾਰਿਸ਼ ਕਰਕੇ ਸਾਰੇ ਸਾਈਡ ਸਾਈਡ 'ਤੇ ਬੈਠੇ ਹੋਏ ਸੀਗੇ। ਤੇ ਇੱਕ ਉਹ ਉਰੇ ਕੋਈ ਵੀਡੀਓ ਬਣਾ ਨਹੀਂ ਦਿੰਦਾ ਹੈਗਾ ਵੈਸੇ ਹਵਨ ਦੇ ਵਿੱਚ, ਥੋੜ੍ਹੀ ਜਿਹੀ ਚੋਰੀ ਚੋਰੀ ਕਰਕੇ ਬਣਾਈ ਲੁੱਕ ਕੇ ਸਾਈਡ ਨੂੰ ਹੋ ਕੇ, ਕਿਉਂਕਿ ਫਿਰ ਸਾਰੇ ਵੀਡੀਓ ਬਣਾਉਣ ਲੱਗ ਜਾਂਦੇ। ਫਿਰ ਹਵਨ ਵਿੱਚ ਜਿਹੜੇ ਬੈਠੇ ਹੁੰਦੀ ਸੰਗਤਾਂ, ਫਿਰ ਉਹਨਾਂ ਦਾ ਧਿਆਨ ਬਹੁਤ ਸਾਡਾ ਭਟਕਣ ਲੱਗ ਜਾਂਦਾ, ਇਸ ਲਈ ਕਿਸੇ ਨੂੰ ਵੀਡੀਓ ਬਣਾਉਣੀ ਦਿੰਦੇ। ਇੱਥੇ ਥੋੜ੍ਹਾ ਅਸੀਂ ਸਾਈਡ 'ਤੇ ਖੜ੍ਹੇ ਸੀਗੇ, ਇਸ ਲਈ ਬਣਾ ਲਈ। ਦੂਜੀ ਸਾਈਡ ਹਵਨ ਪੈ ਰਿਹਾ, ਉੱਥੇ ਥੋੜ੍ਹੀ ਬੈਠਣ ਲਈ ਜਗ੍ਹਾ ਨਹੀਂ ਸੀ, ਹਿਊਮਿਡਿਟੀ ਬਹੁਤ ਜ਼ਿਆਦਾ ਹੋਣ ਲੱਗ ਗਈ ਸੀ ਬਾਰਿਸ਼ ਕਰਕੇ। ਤੇ ਬਾਰਿਸ਼ ਕਰਕੇ ਉਹਨਾਂ ਨੇ ਫਿਰ ਥੋੜ੍ਹਾ ਲੰਗਰ ਹਾਲ ਦੇ ਵਿੱਚ ਹੀ ਹਵਨ ਪਾਇਆ ਤੇ ਆਪਾਂ ਆ ਗਏ ਸੀਗੇ ਬਾਹਰ। ਬਾਹਰ ਬਾਰਿਸ਼ ਥੋੜ੍ਹੀ ਹਟੀ ਤੇ ਅਸੀਂ ਥੋੜ੍ਹਾ ਦਰਬਾਰ ਸਾਹਿਬ ਵੀਡੀਓ ਬਣਾਉਣ ਆ ਗਏ। ਤੇ ਇਸ ਜਗ੍ਹਾ ਦੀ ਤੁਹਾਨੂੰ ਪੂਰੀ ਆਪਾਂ ਹਿਸਟਰੀ ਦੱਸਾਂਗੇ, ਉਹਦੇ ਲਈ ਆਪਾਂ ਨੇ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਸਪੈਸ਼ਲ ਵਲੋਗ ਬਣਾਇਆ, ਕਿਉਂਕਿ ਉਹ ਵਲੋਗ ਬਹੁਤ ਲੰਬਾ ਹੋ ਜਾਣਾ ਤੇ ਅਸੀਂ ਉਹ ਥੋੜ੍ਹਾ ਸੈਪਰੇਟ ਬਣਾਵਾਂਗੇ। ਤੇ ਉਸ ਨੂੰ ਦੇਖਣ ਲਈ ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਅਗਰ ਤੁਸੀਂ ਨਵੇਂ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ। ਤੇ ਆਪਾਂ ਥੋੜ੍ਹੀ ਬਹੁਤ ਤੁਹਾਨੂੰ ਦੱਸ ਵੀ ਦਿੰਦੇ ਹਾਂ ਕਿ ਇਹ ਹੈਗਾ ਦਰਬਾਰ ਸਾਹਿਬ। ਇਹ ਦਰਬਾਰ ਸਾਹਿਬ 'ਚ ਉਹ ਥਾਂ ਹੈ ਜਿੱਥੇ ਬਾਬਾ ਰਾਮ ਰਾਏ ਜੀ ਬੈਠ ਕੇ ਪਾਠ ਕਰਿਆ ਕਰਦੇ ਸੀਗੇ, ਉਹਨਾਂ ਦਾ ਤਪ ਸਥਾਨ ਹੈ ਇਹ। ਪਹਿਲਾਂ ਅਸੀਂ ਮੱਥਾ ਟੇਕਣ ਆਏ ਸੀਗੇ, ਵੀਡੀਓ ਬਣਾਈ ਹੋਈ। ਆਰਤੀ ਦੇ ਟਾਈਮ ਬਹੁਤ ਰਸ਼ ਹੈ, ਇਸ ਲਈ ਬਾਅਦ ਵਿੱਚ ਅਸੀਂ ਬਣਾਉਣ ਲਈ ਆਏ। ਇੱਥੇ ਬੈਠ ਕੇ ਬਾਬਾ ਰਾਮ ਰਾਏ ਜੀ ਪਾਠ ਪੂਜਾ ਕਰਿਆ ਕਰਦੇ ਸੀਗੇ, ਉਹਨਾਂ ਦਾ ਤਪ ਸਥਾਨ ਹੈ ਜੀ ਇਹ। ਤੇ ਤੁਹਾਨੂੰ ਹੋਰ ਵੀ ਦਿਖਾਵਾਂਗੇ ਉਰੇ। ਅੰਦਰ ਜ਼ਿਆਦਾ ਨਹੀਂ ਜਾ ਸਕਦੇ ਕਿਉਂਕਿ ਸੰਗਤਾਂ ਦਾ ਥੋੜ੍ਹਾ ਹੈਗਾ, ਅੱਗੇ ਫਿਰ ਰਸ਼ ਜਿਹਾ ਪੈਣ ਲੱਗ ਜਾਂਦਾ, ਇਸ ਲਈ ਬਾਹਰ ਤੋਂ ਹੀ ਤੁਹਾਨੂੰ ਥੋੜ੍ਹੀ ਬਣਾ ਕੇ ਦਿਖਾ ਦਾਂਗੇ। ਜਿਹੜੀ ਅਗਲਾ ਵਲੋਗ ਤੁਹਾਨੂੰ ਬਣਾ ਕੇ ਦਿਖਾਵਾਂਗੇ, ਉਹਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਨਾਲ ਦੱਸਾਂਗੇ, ਇੱਕ ਇੱਕ ਚੀਜ਼ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦਿਖਾਈ ਜਾਏਗੀ। ਤੇ ਚਲੋ ਦਰਸ਼ਨ ਕਰ ਲਓ ਜੀ ਦਰਬਾਰ ਸਾਹਿਬ ਦੇ। ਇੱਧਰ ਜਿਹੜੇ ਦਰਬਾਰ ਸਾਹਿਬ ਹੈ, ਪੂਰਾ ਤਾਜ ਮਹਿਲ ਦੀ ਲੁੱਕ ਦੇ ਰਿਹਾ। ਜਿਹੜਾ ਇਹ ਦਰਬਾਰ ਸਾਹਿਬ ਸੀਗਾ, ਇਹ ਔਰੰਗਜ਼ੇਬ ਵੱਲੋਂ ਬਾਬਾ ਰਾਮ ਰਾਏ ਜੀ ਦੀ ਯਾਦ ਵਿੱਚ ਬਣਾਇਆ ਗਿਆ ਸੀਗਾ। ਇਹਦੀ ਜਿਹੜੀ ਸਾਰੀ ਦੇਖ ਰੇਖ ਮਾਤਾ ਪੰਜਾਬ ਕੌਰ ਦੀ ਦੇਖ ਰੇਖ ਵਿੱਚ ਔਰੰਗਜ਼ੇਬ ਵੱਲੋਂ ਇਹ ਸਰਕਾਰੀ ਖਜ਼ਾਨੇ ਵਿੱਚੋਂ ਬਣਾਇਆ ਗਿਆ ਸੀਗਾ। ਇਹ ਮੁਗਲਾਂ ਨੇ ਬਣਾਇਆ ਸੀਗਾ, ਇਸ ਲਈ ਇਹਦੀ ਥੋੜ੍ਹੀ ਦਿੱਖ ਹੈਗੀ ਜਿਹੜੀ ਉਹ ਹੈਗੀ ਹੈ ਤਾਜ ਮਹਿਲ ਦੇ ਵਰਗੀ। ਮੁਗਲ ਕਾਲ ਦੇ ਵੇਲੇ ਜਿਹੜੇ ਦਰਬਾਰ ਸਾਹਿਬ ਸੀਗੇ, ਇੱਦਾਂ ਦੇ ਹੀ ਬਣਾਏ ਜਾਂਦੇ ਸੀਗੇ। ਉਹਨਾਂ ਦੇ ਰਾਜ ਮਹਿਲ ਹੁੰਦੇ ਸੀ, ਉਹ ਵੀ ਇੱਦਾਂ ਦੇ ਬਣਾਏ ਜਾਂਦੇ ਸੀਗੇ। ਤੇ ਔਰੰਗਜ਼ੇਬ ਦੀ ਬਾਬਾ ਰਾਮ ਰਾਏ ਜੀ ਨਾਲ ਥੋੜ੍ਹੀ ਸਾਂਝ ਸੀਗੀ ਤੇ ਉਹਨਾਂ ਨੇ ਪੂਰੀ ਇੱਥੇ ਸੇਵਾ ਕੀਤੀ। ਇਹ ਬਾਬਾ ਸੰਗਤ ਦਾਸ ਜੀ ਦੀ ਜਗ੍ਹਾ ਹੈ। ਜਦੋਂ ਬਾਬਾ ਰਾਮ ਰਾਏ ਜੀ ਨੇ ਕੀਰਤਪੁਰ ਸਾਹਿਬ ਛੱਡਿਆ ਤਾਂ ਬਾਬਾ ਸੰਗਤ ਦਾਸ ਜੀ ਉਹਨਾਂ ਦੇ ਨਾਲ ਹੀ ਆਏ ਸੀਗੇ ਉੱਥੋਂ। ਇਹ ਉਹਨਾਂ ਦਾ ਤਪ ਸਥਾਨ ਹੈ। ਇਹ ਬਿਲਕੁਲ ਬਾਬਾ ਰਾਮ ਰਾਏ ਜੀ ਦੇ ਦਰਬਾਰ ਸਾਹਿਬ ਦੇ ਸਾਹਮਣੇ ਆ। ਸਾਡਾ ਵਲੋਗ ਹਜੇ ਪੂਰੇ ਹੀ ਨਹੀਂ ਸੀ ਹੋਇਆ ਕਿ ਫਿਰ ਬਾਰਿਸ਼ ਸ਼ੁਰੂ ਹੋ ਗਈ। ਬਹੁਤ ਬਾਰਿਸ਼ ਹੋਈ ਤੇ ਆਪਾਂ ਆ ਕੇ ਫਿਰ ਬਾਹਰ ਦੀ ਸਾਈਡ ਬੈਠ ਗਏ। ਬਹੁਤ ਕੱਪੜੇ ਕੁੱਪੜੇ ਸਾਡੇ ਸਾਰੇ ਭਿੱਜ ਗਏ ਸੀਗੇ। ਅਸੀਂ ਪੱਖੇ ਥੱਲੇ ਆ ਕੇ ਬੈਠ ਗਏ ਕੱਪੜੇ ਕੁੱਪੜੇ ਸੁਕਾਉਣ ਲਈ। ਥੋੜ੍ਹੀ ਦੇਰ ਅਸੀਂ ਆਰਾਮ ਕੀਤਾ, ਫਿਰ ਚੱਲ ਗਏ ਅਸੀਂ ਬਾਜ਼ਾਰ ਘੁੰਮਣ। ਅਸੀਂ ਦੇਹਰਾਦੂਨ ਦਾ ਬਾਜ਼ਾਰ ਆਏ ਹਾਂ ਤਾਂ ਘੁੰਮ ਕੇ ਉਹ ਵੀ ਦੇਖ ਕੇ ਜਾਵਾਂਗੇ। ਆਪਾਂ ਨੇ ਖਰੀਦੇ ਆ ਇੱਥੋਂ ਪਰਸ। ਪਰਸ ਬਹੁਤ ਹੀ ਸੋਹਣੇ ਸੀਗੇ, ਅਸੀਂ ਤਿੰਨ ਚਾਰ ਪਰਸ ਖਰੀਦ ਲਏ। ਤੇ ਇੱਧਰ ਮੰਮੀ ਹੋਣੀ ਖਰੀਦਣ ਲੱਗੇ ਹੋਏ ਬੈਗ। ਜਾਣ ਦੇ ਟਾਈਮ ਸਮਾਨ ਹੋ ਗਿਆ ਸੀਗਾ ਜ਼ਿਆਦਾ, ਕਿਉਂਕਿ ਪ੍ਰਸ਼ਾਦ ਵੀ ਸੀ, ਹੋਰ ਸਮਾਨ ਵੀ ਖਰੀਦ ਲਿਆ ਤੇ ਸਾਡੇ ਕੋਲ ਫਿਰ ਸਮਾਨ ਵੱਧ ਗਏ, ਇਸ ਲਈ ਅਸੀਂ ਫਿਰ ਬੈਗ ਖਰੀਦੇ। ਮੰਮੀ ਲੱਗੇ ਹੋਏ ਲੈਣ। ਇਹਨਾਂ ਨੂੰ ਕਲਰ ਹੀ ਨਹੀਂ ਪਸੰਦ ਆਉਂਦੇ, ਕਲਰ ਹੀ ਕਢਵਾਈ ਜਾਂਦੇ ਵਿਚਾਰੇ ਦੁਕਾਨਦਾਰ ਵੀ। ਤੇ ਬੈਗ ਖਰੀਦ ਲਏ ਆਪਾਂ ਨੇ ਤੇ ਆਪਾਂ ਹੁਣ ਚੱਲਦੇ ਆ ਜੀ ਦੇਹਰਾਦੂਨ ਦੀ ਗਲੀਆਂ ਦੇ ਵਿੱਚ ਬਾਜ਼ਾਰ। ਬਾਰਿਸ਼ ਕਰਕੇ ਅੱਧਾ ਬਾਜ਼ਾਰ ਤਾਂ ਬੰਦ ਹੀ ਪਿਆ। ਉਹ ਵੀ ਕਹਿੰਦੇ ਸੀ, ਕਹਿੰਦੇ 3-4 ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ, ਸਮਾਨ ਪਿਆ ਬਾਹਰ ਖਰਾਬ ਹੋ ਜਾਂਦਾ। ਤੇ ਇਹ ਦੇਖੋ, ਨਹੁੰ ਖਾਣ ਲੱਗੀ ਹੋਈ।
ਤੇ ਚਲੋ ਆਪਾਂ ਤੁਹਾਨੂੰ ਵੀ ਦੇਹਰਾਦੂਨ ਦੇ ਬਾਜ਼ਾਰ ਦੀ ਗਲੀਆਂ ਦਿਖਾਉਂਦੇ ਆ। ਅਗਰ ਬਾਰਿਸ਼ ਨਾ ਹੁੰਦੀ, ਅਸੀਂ ਤੁਹਾਨੂੰ ਸਾਰਾ ਬਾਜ਼ਾਰ ਦਿਖਾਉਣਾ ਸੀਗਾ। ਬਾਰਿਸ਼ ਕਰਕੇ ਅੱਧੇ ਤੋਂ ਜ਼ਿਆਦਾ ਬਾਜ਼ਾਰ ਬੰਦ ਸੀਗਾ ਜਿਹੜਾ, ਥੋੜ੍ਹੀ ਬਹੁਤੀ ਦੁਕਾਨਾਂ ਖੁੱਲ੍ਹੀਆਂ ਸੀਗੀਆਂ।
ਦੇਹਰਾਦੂਨ ਦਾ ਬਾਜ਼ਾਰ।
ਇੱਥੇ ਤੁਹਾਨੂੰ ਹਰ ਕਿਸਮ ਦੀ ਦੁਕਾਨ ਮਿਲ ਜੇਗੀ।
ਕਿਆ
ਤੇ ਇੱਧਰ ਦੇਖੋ, ਇੱਥੇ ਲੱਡੂ ਗੋਪਾਲ ਜੀ ਦੇ, ਜਿਨ੍ਹਾਂ ਨੇ ਘਰ 'ਚ ਲੱਡੂ ਗੋਪਾਲ ਜੀ ਰੱਖੇ, ਉਹਨਾਂ ਦੇ ਵਸਤਰ।
ਇਹ ਕਿਆ ਪਲੜ?
ਇੱਥੇ ਪੂਰੀ ਦੁਕਾਨ ਵਿੱਚ ਉਹਨਾਂ ਦੇ ਹੀ ਵਸਤਰ ਮਿਲਣਗੇ। ਇੱਥੇ ਜ਼ਿਆਦਾ ਹਿੰਦੂ ਲੋਕ ਜ਼ਿਆਦਾ ਹੈ ਨਾ ਇੱਥੇ, ਇਸ ਕਰਕੇ ਪੂਰੀ ਸਪੈਸ਼ਲ ਦੁਕਾਨ ਇਹਨਾਂ ਦੀ।
ਇਹ ਜਿਹੜੇ ਕ੍ਰਿਸ਼ਨ ਨੀ ਰੱਖੇ ਹੁੰਦੇ ਘਰ, ਲੱਡੂ ਗੋਪਾਲ ਬੋਲਦੇ ਜਿਹਨੂੰ, ਉਹਨਾਂ ਦੇ ਕੱਪੜੇ ਆ।
ਚਲੋ ਅਸੀਂ ਥੋੜ੍ਹਾ ਤੁਹਾਨੂੰ ਹੋਰ ਬਾਜ਼ਾਰ ਘੁਮਾ ਦਿੰਦੇ ਆ, ਅਸੀਂ ਵੀ ਥੋੜ੍ਹੇ ਘੁੰਮ ਲਵਾਂਗੇ, ਤੁਹਾਨੂੰ ਵੀ ਘੁਮਾ ਦਿੰਦੇ ਆ। ਇੱਥੇ ਬਾਜ਼ਾਰ ਦੀ ਇੱਕ ਖਾਸੀਅਤ ਹੈ ਕਿ ਇੱਥੇ ਦੀ ਸੜਕਾਂ ਨਾ ਬਹੁਤ ਚੌੜੀਆਂ ਚੌੜੀਆਂ ਸੜਕਾਂ ਹੈ, ਬਿਲਕੁਲ ਛੋਟੀਆਂ। ਕਈ ਜਗ੍ਹਾ ਆਪਾਂ ਜਾਂਦੇ ਨਾ, ਬਿਲਕੁਲ ਕੰਜਸਟਡ ਜਿਹੀਆਂ ਸੜਕਾਂ ਹੁੰਦੀਆਂ, ਇੱਥੇ ਉਹ ਨਹੀਂ ਹੈ। ਇੱਥੇ ਤੁਸੀਂ ਜਿਹੜੀ ਮਰਜ਼ੀ ਗਲੀ 'ਚ ਵੜ ਜਾਓ ਬਾਜ਼ਾਰ 'ਚ ਨਾ, ਤੁਹਾਨੂੰ ਸਾਰੇ ਪਾਸੇ ਇੱਥੇ ਦੀਆਂ ਸੜਕਾਂ ਜਿਹੜੀਆਂ ਉਹ ਚੌੜੀਆਂ ਮਿਲਣਗੀਆਂ, ਖੁੱਲ੍ਹੀਆਂ ਡੁੱਲੀਆਂ, ਬਿਲਕੁਲ ਹਵਾਦਾਰ। ਸਾਡੀਆਂ ਮਾਤਾਵਾਂ ਜਿਹੜੀਆਂ ਹੈਗੀਆਂ ਪਿੱਛੇ ਹੌਲੀ ਹੌਲੀ ਗੱਲਾਂ ਕਰਦੀਆਂ ਆਈ ਜਾਂਦੀਆਂ, ਅਗਰ ਸਾਨੂੰ ਹੌਲੀ ਹੌਲੀ ਚੱਲਣਾ ਪੈ ਰਿਹਾ। ਲੋ ਜਿਹੜਾ ਕੁੱਦਾਂ ਸਲੋ ਸਲੋ ਚੱਲੀਆਂ ਹੋਈਆਂ।
ਬੀਬੀਆਂ ਕਿੱਥੇ?
ਅਤੇ ਸਾਨੂੰ ਇੱਥੇ ਥੋੜ੍ਹੀ ਦੇਰ ਬਾਅਦ ਕੈਮਰਾ ਬੰਦ ਕਰਨਾ ਪੈਂਦਾ, ਕਿਉਂਕਿ ਬਾਰਿਸ਼ 2 ਮਿੰਟਾਂ ਦੇ ਵਿੱਚ ਬਾਰਿਸ਼ ਆ ਜਾਂਦੀ ਅਤੇ ਹਟ ਜਾਂਦੀ ਹੈ। ਸਾਨੂੰ ਇਹ ਵੀ ਡਰ ਹੈ ਕਿ ਸਾਡੇ ਫੋਨ 'ਚ ਕਿਤੇ ਪਾਣੀ ਨਾ ਪੈ ਜਾਵੇ। ਆਪਣੇ ਫੋਨ ਨੂੰ ਬਚਾਉਣ ਲਈ ਅਸੀਂ ਵਿੱਚ ਵਿੱਚ ਥੋੜ੍ਹੇ ਥੋੜ੍ਹੇ ਕਲਿੱਪ ਬਣਾ ਰਹੇ, ਪੂਰੀ ਵੀਡੀਓ ਅਸੀਂ ਬਣਾ ਨਹੀਂ ਸਕੇ। ਇਹ ਦੇਖੋ, ਸੜਕਾਂ ਦੇਖੋ ਤੁਸੀਂ ਪਹਿਲਾਂ ਇੱਥੇ ਦੀਆਂ।
ਚਿੱਟੀ ਹਲਵਾਈ ਆ ਜੀ।
ਅਤੇ ਹੋਰ ਬਹੁਤ ਫਾਸਟ ਫੂਡ ਦੀਆਂ ਦੁਕਾਨਾਂ ਕਿਆ, ਬਹੁਤ ਸੋਹਣਾ ਬਾਜ਼ਾਰ ਹੈ ਦੇਹਰਾਦੂਨ।
ਇੱਥੇ ਤੇ ਲੈ ਲੈ, ਮੈਂ ਕਿਹਾ ਇੱਥੇ ਤੇ ਲੈ ਲੈ ਕੁਛ, ਕਿਆ ਲੈਣਾ, ਕਿਆ ਚੀਜ਼? ਇਹ ਤਾਂ ਕਰੀਮਾਂ ਕਰੂਮਾਂ ਦੀ ਹਨਾ। ਉੱਥੇ ਤੇ ਲੈ ਲਿਓ, ਪਿੱਛੇ ਹੈਗੇ ਨੇ। ਫੇਰ ਪਿੱਛੇ ਨੂੰ ਮੁੜਨਾ ਹੁਣ। ਕੀ ਪਾਓ ਭਾਜੀ ਨਹੀਂ ਖਾਣੀ? ਮੋਮੋਸ ਖਾਣੇ?
ਅਤੇ ਬਾਜ਼ਾਰ ਵਿੱਚ ਆਪਾਂ ਘੁੰਮ ਰਹੇ ਅਤੇ ਸਾਡੇ ਪਿੰਡ ਦੀਆਂ ਸੰਗਤਾਂ ਹੋਰ ਵੀ ਆਈਆਂ ਹੋਈਆਂ ਸੀ, ਸਾਨੂੰ ਉਹ ਵੀ ਬਾਜ਼ਾਰ ਦੇ ਵਿੱਚ ਹੀ ਮਿਲ ਗਈਆਂ ਅਤੇ ਅਸੀਂ ਉਹਨਾਂ ਦੀ ਵੀਡੀਓ ਬਣਾ ਰਹੇ ਹਾਂ ਸਪੈਸ਼ਲ। ਇਹ ਵੀ ਬਾਜ਼ਾਰ ਦੇ ਵਿੱਚ ਘੁੰਮ ਰਹੇ ਸੀਗੇ। ਚਲੋ ਇੱਕ ਯਾਦਗਾਰ ਰਹਿ ਜਾਂਦੀ ਹੈ ਜੀ ਸਾਰਿਆਂ ਦੀ ਕਿ ਅਸੀਂ ਆਏ ਸੀਗੇ, ਸਾਡੀ ਵੀਡੀਓ ਬਣੀ ਸੀਗੀ।
ਹੋ
ਲੋ ਜੀ, ਆਪਾਂ ਵੱਧ ਗਏ ਆਪਣੇ ਹੋਰ ਬਾਜ਼ਾਰ ਵੱਲ। ਦੇਖਦੇ ਹਾਂ ਇੱਥੋਂ ਕੀ ਲੈਂਦੇ ਆਪਾਂ ਹੋਰ। ਜ਼ਿਆਦਾ ਸਮਾਨ ਤਾਂ ਆਪਾਂ ਨੇ ਖਰੀਦਿਆ ਨਹੀਂ, ਕਿਉਂਕਿ ਘਰੇ ਜਾਣਾ ਹੁੰਦਾ, ਬੱਚਿਆਂ ਲਈ ਛੋਟਾ ਮੋਟਾ ਸਮਾਨ ਹੀ ਲੈਣਾ ਹੁੰਦਾ। ਇੱਥੇ ਅੱਗੇ ਮੇਲਾ ਵੀ ਲੱਗਿਆ ਹੋਊਗਾ। ਬਾਰਿਸ਼ ਕਰਕੇ ਨਾ ਮੇਲਾ ਵੀ ਇਸ ਵਾਰ ਘੱਟ ਲੱਗਿਆ, ਨਹੀਂ ਤਾਂ ਬਹੁਤ ਮੇਲਾ ਲੱਗਦਾ ਉਰੇ। ਇਹ ਆ ਗਏ ਅਸੀਂ ਮੇਲੇ ਦੀ ਦੁਕਾਨ 'ਤੇ। ਇੱਥੇ ਆਪਾਂ ਨੇ ਖਰੀਦਣੇ ਕੜੇ।
ਜਾਂਦੇ ਕੋਈ ਸਾਧਨ ਨਹੀਂ ਰਾਤ ਤੱਕ ਨਹੀਂ ਖਾਣੀ ਸੱਤ ਹੈ ਟ੍ਰੇਨ ਦਾ ਮਿਲ ਜਾਣੀ ਪਹਿਲਾਂ 5 ਵਜੇ ਕਰਨਾ ਪੈਣਾ।
ਹਾਂਜੀ।
ਫਿਰ ਅਸੀਂ ਵੜ ਗਏ ਚੂੜੀਆਂ ਵਾਲੀ ਦੁਕਾਨਾਂ ਤੇ, ਅਸੀਂ ਖਰੀਦਣ ਲੱਗੇ ਚੂੜੀਆਂ।
ਆ ਜਾਣੀ ਹੈ ਨਾ ਉਹਨੇ। ਇੱਕ ਛੋਟੀ ਵੀ ਹੈਗੀ ਆ, ਛੋਟੀ ਵੀ ਹੈਗੀ ਆ।
इससे छोटी नहीं है, प्लास्टिक की है खाली।
ਪਲਾਸਟਿਕ ਦੀ।
ਆਪਾਂ ਆ ਗਏ ਸੀਗੇ ਬਾਜ਼ਾਰ ਤੋਂ ਵਾਪਿਸ ਤੇ ਬਾਬਾ ਜੀ ਇੱਥੇ ਬਹਿੰਦੇ ਨੇ ਤੇ ਜਿਹਨੂੰ ਵੀ ਕੋਈ ਸਮੱਸਿਆ ਹੁੰਦੀ ਉਹ ਇੱਥੇ ਬੈਠ ਕੇ ਆਪਣੇ ਨਾਲ ਗੱਲਬਾਤ ਸਾਰਿਆਂ ਨਾਲ ਕਰਦੇ ਨੇ, ਸਾਰੀ ਸੰਗਤਾਂ ਨਾਲ। ਉਸ ਤੋਂ ਬਾਅਦ ਆਪਾਂ ਖਾਣ ਚੱਲ ਗਏ ਰਾਤ ਨੂੰ ਲੰਗਰ। ਸਾਨੂੰ ਹੋ ਗਿਆ ਸੀਗਾ ਹਨੇਰਾ ਫਿਰ, ਤੇ ਵੈਸੇ ਤਾਂ ਉਰੇ ਨੀਚੇ ਬੈਠ ਕੇ ਹੀ ਲੰਗਰ ਖਿਲਾਉਂਦੇ ਆ, ਬਾਹਰ ਲੰਗਰ ਲੱਗੇ ਹੁੰਦੇ ਜਿਹੜੀ ਬਾਹਰ ਦੀਆਂ ਸੰਗਤਾਂ ਆ ਕੇ ਲੰਗਰ ਲਗਾਉਂਦੀਆਂ ਨੇ। ਬਾਰਿਸ਼ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਫਿਰ ਸਾਈਡ 'ਤੇ ਟੇਬਲ ਲਗਾ ਲਏ ਸੀਗੇ। ਲੰਗਰ ਖਾਣ ਤੋਂ ਬਾਅਦ ਫਿਰ ਆਪਾਂ ਆ ਗਏ ਵਾਪਸ ਦਰਬਾਰ ਸਾਹਿਬ ਤੇ ਤੁਹਾਨੂੰ ਰਾਤ ਦਾ ਦ੍ਰਿਸ਼ ਦਿਖਾਉਂਦੇ, ਰਾਤ ਨੂੰ ਕਿੰਨਾ ਵਧੀਆ ਲੱਗ ਰਿਹਾ। ਦੇਖੋ ਰੰਗ ਬਰੰਗੀਆਂ ਲਾਈਟਾਂ ਤੇ ਇਹਦਾ ਵਿਊ ਬਹੁਤ ਵਧੀਆ ਆ ਰਿਹਾ ਰਾਤ ਨੂੰ। ਪਰ ਮੀਂਹ ਹਟਣ ਦਾ ਨਾਂ ਨਹੀਂ ਲੈਂਦਾ। ਉਸ ਤੋਂ ਬਾਅਦ ਆਪਾਂ ਆ ਕੇ ਸੌਂ ਗਏ ਇੱਥੇ। ਤੇ ਇਹ ਹੈਗੀ ਹੈ ਤੀਜੇ ਦਿਨ ਦੀ ਵੀਡੀਓ। ਬਾਰਿਸ਼ ਲੱਗਣ ਕਰਕੇ ਵੀਡੀਓ ਪਹਿਲਾਂ ਅਸੀਂ ਬਣਾ ਨਹੀਂ ਸਕੇ। ਸਰੋਵਰ ਹੈ, ਇਹਦੇ ਵਿੱਚ ਹਰ ਪ੍ਰਕਾਰ ਦੀ ਮੱਛੀ ਤੁਹਾਨੂੰ ਦੇਖਣ ਨੂੰ ਮਿਲੇਗੀ, ਰੰਗ ਬਰੰਗੀ ਮੱਛੀ, ਕੱਛੂ ਤੇ ਕੱਛੂ ਵੀ ਇਸ ਤਲਾਬ ਵਿੱਚ ਬਹੁਤ ਹੈ ਸਰੋਵਰ ਦੇ ਵਿੱਚ।
ਅੱਛਾ। ਕਿੱਥੇ
ਤੇ ਤੁਹਾਨੂੰ ਇਹ ਦਰਬਾਰ ਸਾਹਿਬ ਦਾ ਵਿਊ ਦਿਖਾਉਂਦੇ ਆ ਜੀ ਹੁਣ ਬਾਰਿਸ਼ ਤੋਂ ਬਾਅਦ, ਕਿਉਂਕਿ ਬਾਰਿਸ਼ ਤੋਂ ਬਾਅਦ ਜਿਹੜੀ ਧੂੜ ਮਿੱਟੀ ਹੁੰਦੀ ਹੈ ਸਾਰੀ ਲਹਿ ਜਾਂਦੀ।
ਵੀ ਪਾਣੀ ਚ ਹੋਣ ਲੱਗੇ ਸੀ, ਡਰ ਲੱਗਦਾ।
ਦੇਖੋ ਬਹੁਤ ਹੀ ਚਿੱਟਾ ਐਨ ਸੰਗਮਰਮਰ ਦਾ ਸਾਰਾ ਬਾਰਿਸ਼ ਨਾਲ ਸਾਫ਼ ਹੋ ਜਾਂਦਾ ਨਾ ਇਹ।
ਵਿੱਚੇ ਹੁੰਦੇ ਰੱਖੇ ਹੋਏ।
ਦੇਖੋ ਕਿੰਨਾ ਵਧੀਆ ਲੱਗ ਰਿਹਾ। ਬਾਰਿਸ਼ ਆਉਣ ਦੀ ਫਿਰ ਤਿਆਰੀ ਹੈ, ਬੱਦਲ ਪੂਰਾ ਚੜ੍ਹਿਆ ਹੋਇਆ। ਤੇ ਇੱਧਰ ਧੂਪ ਬੱਤੀ ਕਰਦੇ ਹਾਂ ਤੇ ਸਾਡਾ ਭਤੀਜਾ ਹੀ ਲੱਗਦਾ ਹੈ, ਸਪੈਸ਼ਲ ਵਲੋਗ ਬਣਾਉਣ ਆਇਆ ਆਪਣਾ ਵੀਡੀਓ ਵਿੱਚ ਆਉਣ ਵਾਸਤੇ।
ਆ ਜਾ।
ਤੇ ਆਪਾਂ ਚੱਲੇ ਹਾਂ ਹੁਣ ਫਿਰ ਮਾਰਕੀਟ। ਤੀਜੇ ਦਿਨ ਆਪਾਂ ਫਿਰ ਮਾਰਕੀਟ ਜਾਣਾ ਸੀਗਾ। ਇੱਥੇ ਇੱਕ ਖਾਸੀਅਤ ਹੈ ਕਿ ਇੱਥੇ ਮਸਾਲੇ ਬਹੁਤ ਸਸਤੇ ਮਿਲਦੇ ਆ।
ਮਸਾਲੇ ਲੈਣੇ ਨੇ ਫੁੱਲ ਦੇ।
ਲੋ ਸਵੇਰੇ ਸਵੇਰੇ ਟਾਈਮ ਹੈ 10 ਵਜੇ ਦਾ, ਹਜੇ ਮਾਰਕੀਟ ਖੁੱਲ੍ਹੀ ਨਹੀਂ ਆ।
ਤੇ ਰੋਟੀ ਪਾਣੀ ਖਾ ਕੇ ਫਿਰ।
ਇਹ ਸਾਰੀ ਮਸਾਲਾ ਮਾਰਕੀਟ ਹੈ, ਇਹ ਦਰਬਾਰ ਸਾਹਿਬ ਦੀ ਬੈਕ ਸਾਈਡ 'ਤੇ ਹੈ ਬਿਲਕੁਲ। ਪਿਛਲੇ ਦਰਵਾਜ਼ੇ ਨੂੰ ਤੁਸੀਂ ਨਿਕਲੋਗੇ, ਸਾਹਮਣੇ ਹੀ ਮਸਾਲਾ ਮਾਰਕੀਟ ਹੈ। ਤੇ ਇੱਥੇ ਮਸਾਲੇ ਬਹੁਤ ਸਸਤੇ ਮਿਲਦੇ, ਸਭ ਲੋਕ ਇੱਥੋਂ ਲੈ ਕੇ ਜਾਂਦੇ। ਇਹ ਸਰੋਵਰ ਦੇ ਵਿੱਚ ਕੱਛੂ ਘੁੰਮ ਰਹੇ ਤੇ ਅਸੀਂ ਵਾਪਸ ਆ ਗਏ ਸੀਗੇ ਕਿਉਂਕਿ ਮਾਰਕੀਟ ਹਜੇ ਬੰਦ ਪਈ ਸੀਗੀ।
ਨਾ ਤੂੰ ਜਾਣਾ ਵਿੱਚ, ਜਾਣਾ ਵਿੱਚ ਨਹਾਉਣ ਹੈ?
ਇੱਧਰ ਬਾਰਿਸ਼ ਫਿਰ ਸਟਾਰਟ ਹੋ ਗਈ।
ਤੇ ਤੀਸਰੇ ਦਿਨ ਸੀਗੀ ਸਾਡੀ ਵਾਪਸੀ। ਇੱਥੇ ਅਸੀਂ ਆਪਣੇ ਬੈਗ ਵਗੈਰਾ ਪੈਕ ਕਰਕੇ ਬੈਠ ਕੇ, ਸਾਰੀਆਂ ਸੰਗਤਾਂ ਇਕੱਠੀਆਂ ਹੋ ਰਹੀਆਂ ਜਿੰਨੇ ਵੀ ਆਈਆਂ ਸੀਗੀਆਂ। ਤੇ ਦੂਜੀ ਸਾਈਡ ਬਾਰਿਸ਼ ਵੀ ਲੱਗ ਗਈ, ਬਾਰਿਸ਼ ਵੀ ਬਹੁਤ ਜ਼ਿਆਦਾ ਸ਼ੁਰੂ ਹੋ ਗਈ ਤੇ ਅਸੀਂ ਨਿਕਲਣਾ ਵੀ ਸੀ। ਸਾਡੀ ਟ੍ਰੇਨ ਹੈ 4 ਵਜੇ ਦੀ ਸਹਾਰਨਪੁਰ ਤੋਂ। ਇੱਥੋਂ ਆਪਾਂ ਲਵਾਂਗੇ ਬੱਸ। ਸਾਰੇ ਆਪਣੇ ਆਪਣੇ ਬੈਗ ਇਕੱਠੇ ਕਰਕੇ ਬੈਠ ਗਏ। ਦੇਖਦੇ ਹਾਂ ਜੀ ਬਾਰਿਸ਼ ਰੁਕੇ ਤੱਕ ਕਦ ਤੱਕ ਨਿਕਲਦੇ ਇੱਥੋਂ। ਵਿਚਕਾਰ ਥੋੜ੍ਹੀ ਦੇਰ ਬਾਰਿਸ਼ ਰੁਕੀ ਤੇ ਅਸੀਂ ਆ ਗਏ ਫਿਰ ਮਸਾਲੇ ਲੈਣ, ਕਿਉਂਕਿ ਪਹਿਲਾਂ ਆਪਾਂ ਆਏ ਸੀਗੇ, ਮਾਰਕੀਟ ਖੁੱਲ੍ਹੀ ਨਹੀਂ ਸੀ। ਇੱਥੇ ਨਾ ਸੁੱਕੇ ਮਸਾਲੇ ਬਹੁਤ ਸਸਤੇ ਮਿਲਦੇ ਆ ਆਪਣੇ ਪੰਜਾਬ ਨਾਲੋਂ। ਸਾਰੇ ਲੋਕ ਇੱਥੋਂ ਬਹੁਤ ਮਸਾਲੇ ਲੈ ਕੇ ਜਾਂਦੇ ਆ, ਅਸੀਂ ਵੀ ਲੈ ਕੇ ਆਏ। ਤੇ ਜਿੰਨੇ ਵੀ ਇੱਥੇ ਜ਼ਿਆਦਾਤਰ ਸੰਗਤ ਆਉਂਦੀ ਹੈ ਨਾ, ਸਾਰੇ ਮਸਾਲੇ ਜ਼ਰੂਰ ਲੈ ਕੇ ਜਾਂਦੇ, ਕਿਉਂਕਿ ਆਪਣਾ ਬਹੁਤ ਅੱਧੋ ਅੱਧ ਦਾ ਫਰਕ ਪੈ ਜਾਂਦਾ। ਅਸੀਂ ਵੀ ਲਿੱਤੇ ਇੱਥੇ ਜੀਰੇ, ਜਵੈਣ, ਹੋਰ ਕਾਫੀ ਸਾਰੇ ਸੁੱਕੇ ਮਸਾਲੇ, ਜਿੱਦਾਂ ਮੈਕਰੋਨੀ, ਪਾਸਤੇ ਵੀ ਬਹੁਤ ਸਸਤਾ ਮਿਲਦਾ। ਲੋ ਜੀ, ਸਭ ਨੇ ਚੱਕ ਲਏ ਆਪਣੇ ਆਪਣੇ ਬੈਗ। ਇੱਧਰ ਬਾਰਿਸ਼ ਵੀ ਪੂਰੀ ਜ਼ੋਰਾਂ 'ਤੇ ਸ਼ੁਰੂ ਹੋ ਗਈ। ਸਾਡੀ ਘਰ ਜਾਣ ਦੀ ਤਿਆਰੀ। ਲੋ ਜੀ, ਆਪਾਂ ਪਹੁੰਚ ਗਏ ਸਿੱਧਾ ਸਟੇਸ਼ਨ 'ਤੇ। ਰਸਤੇ 'ਚ ਬਾਰਿਸ਼ ਬਹੁਤ ਲੱਗ ਗਈ ਸੀਗੀ, ਇਸ ਲਈ ਅਸੀਂ ਵਲੋਗ ਬਣਾ ਨਹੀਂ ਪਾਏ, ਸਾਡੇ ਫੋਨ ਦੇ ਵਿੱਚ ਪਾਣੀ ਨਾ ਪੈ ਜਾਏ ਇਸ ਡਰ ਤੋਂ। ਹੁਣ ਆਪਾਂ ਸਟੇਸ਼ਨ 'ਤੇ ਬੈਠੇ ਹਾਂ ਜੀ, ਸਾਡੀ ਟ੍ਰੇਨ ਆਉਣ ਵਾਲੀ ਹੈ। ਚਲੋ ਜੀ, ਅੱਜ ਦੇ ਦੇਹਰਾਦੂਨ ਦਾ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਆ ਜੀ ਅਗਲੇ ਵਲੋਗ ਵਿੱਚ, ਉਦੋਂ ਤੱਕ ਬਾਏ ਬਾਏ।